ਹਾਂ,
ਦਸਾਂ ਪੰਦਰਾਂ ਦਿਨਾਂ ਦੇ ਵਿੱਚ ਅਸੀਂ ਫਾਊਂਡੇਸ਼ਨ ਸ਼ੁਰੂ ਕਰ।
ਅੱਛਾ
ਇਹ ਬਹੁਤਾ ਲੰਮਾ ਚੌੜਾ ਨਹੀਂ ਹੈਗਾ।
ਅੱਛਾ,
ਬਾਕੀ ਰਹੀ ਗੱਲ ਸਰ, ਜੇ ਕੋਈ ਬਰਸਾਤ ਵੀ ਇਨ ਕੇਸ ਭਾਰੀ ਆ ਜਾਊਗੀ, ਸਾਡਾ ਪਾਣੀ ਜਿਹੜਾ ਲੰਘ ਲੰਘਦਾ ਰਸਤਾ ਮੁਸ਼ਕਿਲ ਹੋ ਜਾਣਾ ਜੀ। ਉਹ ਜਿਹੜੇ ਪੰਜ ਚਾਰ ਫੁੱਟ ਉਹ ਉਹਦੇ ਵਾਸਤੇ
ਲਿੰਕ ਟੁੱਟ ਜਾਊ। ਅੱਛਾ, ਹਾਂ,
ਲੋਕਲ ਪਿੰਡ ਗਿਆ।
ਜਾ ਕੇ ਮੀਟਿੰਗ ਕਰਕੇ ਆਏ ਫੌਜ ਅਧਿਕਾਰੀਆਂ ਨਾਲ, ਗੁਰਦਾਸਪੁਰ ਵੀ ਮੀਟਿੰਗ ਕਰਕੇ ਆਏ ਬ੍ਰਿਗੇਡੀਅਰ ਸਾਹਿਬ ਨਾਲ, ਤੇ ਉਹਨਾਂ ਨੇ ਹੁਣ ਪ੍ਰਪੋਜ਼ਲ ਭੇਜੀ ਹੈ ਦਿੱਲੀ।
ਹਾਂਜੀ, ਠੀਕ ਹੈ ਜੀ,
ਜੇ ਤਾਂ ਉਹਨਾਂ ਨੇ ਆਪਾਂ ਨੂੰ ਦੇ ਦਿੱਤੀ ਮਨਜ਼ੂਰੀ, ਫਿਰ ਤਾਂ ਆਪਾਂ ਕੋਈ ਜੋ ਪੈਸੇ ਹੈਗੇ ਆ ਉਹ ਉਹ ਕੋਈ ਲਫੜਾ ਨਹੀਂ, ਉਹ ਕਰਾ ਦਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ,
ਪੈਸੇ ਸਾਡੇ ਕੋਲ ਹੈਗੇ ਆ, ਪਰ ਫੌਜ ਦੀ ਮਨਜ਼ੂਰੀ ਬੜੀ ਜ਼ਰੂਰੀ ਹੈ।
ਬਿਲਕੁਲ ਸਰ।
ਇੰਨਾ ਹੈ ਪੰਗਾ।
ਜੇ ਕਿਤੇ ਇਹ ਮਸਲਾ ਹੱਲ ਹੋ ਜਾਵੇ ਨਾ, ਇਹ ਪੀੜ੍ਹੀਆਂ ਤੱਕ ਯਾਦ ਰਹਿਣ ਵਾਲੀ ਗੱਲ ਆ।
ਮੈਂ ਕਿਹਾ ਮੈਂ ਤਾਂ ਲੱਗਾ ਭਰਾ, ਮੈਂ ਤੇ ਲੱਗਾ ਵੀ ਹੋ ਜੇ ਕਿਸੇ ਤਰ੍ਹਾਂ ਮਸਲਾ ਹੱਲ, ਆਪਾਂ ਤਾਂ ਲੱਗੇ ਆ।
ਇਹ ਤੇ ਸਾਰਾ ਇਲਾਕਾ ਹੀ ਬਚ ਜਾਂਦਾ ਆਪਣਾ।
ਹਾਂਜੀ
ਹਾਂ, ਕੋਈ ਨਹੀਂ ਕਰਦੇ, ਉਹ ਥੋੜਾ ਰਹਿ ਗਿਆ ਵਿੱਚ, ਉਹ ਮੈਨੂੰ
ਸਰ, ਫੌਜ ਤੇ ਬੰਨਣ ਡਈ ਇਹਦਾ,
ਹਾਂਜੀ ਹਾਂਜੀ
ਬ੍ਰਿਗੇਡੀਅਰ ਕਹਿੰਦਾ ਕੋਈ ਰਹਿ ਗਿਆ
ਪਰ ਨਾਲ ਪੱਥਰ ਲੱਗ ਜੇ ਨਾ ਸਰ, ਪੱਥਰ ਦਰਿਆ ਆ, ਨਾਲ ਪੱਥਰ ਲੱਗ ਜੇ।
ਨਾ, ਕੋਈ ਨਹੀਂ ਲਵਾਵਾਂਗੇ ਉਹ ਤੇ ਪੱਥਰ ਆਪਾਂ ਲਾਉਣਾ, ਪੱਥਰ ਪੰਜਾਬ ਸਰਕਾਰ ਨੇ ਲਾਉਣਾ।
ਹਾਂਜੀ।
ਹਾਂਜੀ।
ਨਹੀਂ,
ਚਲੋ ਬਹਿ, ਜੇ ਤੇ ਬਹਿਣਾ ਵਾ ਫਿਰ ਤੇ ਬਹਿ ਕੇ ਕਰ ਲਈਏ, ਨਹੀਂ ਉੱਥੇ ਬਹਿ ਕੇ, ਜੇ ਨਹੀਂ ਤੇ ਫਿਰ ਆਪਾਂ ਹਾਂਜੀ ਚਾਲੂ ਕਰ ਲਿਆ ਸੀ।
ਹੈ ਹਾਂ
ਉਦੋਂ ਉਹਨਾਂ ਦੀ ਜਿਹੜੀ ਪਾਣੀ ਦੇ ਵਿੱਚੋਂ ਲੰਘ ਕੇ ਜਾਂਦੇ ਸੀ, ਉਹ ਖਤਮ ਹੋ ਗਈ,
ਸ਼ਨੀ, ਇੱਥੇ ਮੰਗਾ ਲਓ ਕੁਰਸੀਆਂ, ਇੱਥੇ ਲਿਆਓ ਸਾਰੀਆਂ ਫੜ ਕੇ।
ਹਾਂ ਹਾਂ,
ਡੁੱਬ ਜਾਂਦਾ ਸੀਗਾ ਜੀ।
ਨਹੀਂ ਨਹੀਂ, ਮੈਂ ਬਹੁਤਾ ਨਹੀਂ ਬਣਾ, ਅੱਗੇ ਜਾਣਾ, ਅੱਗੇ ਜਾਣਾ।
ਨਹੀਂ, ਦੋ ਮਿੰਟ ਨਹੀਂ, ਪਾਣੀ ਦੇ ਪਿਆ ਜੀ
ਹਾਂ, ਉਹ ਪਾਣੀ ਕੀ,
ਫਿਰ ਇਹਨਾਂ ਨਾਲ ਗੱਲ ਕਰਨੀ ਹੈ।
ਨਹੀਂ, ਦੋ
ਸਾਹਮਣੇ ਖੁੱਲੇ ਦਿਲ ਬਣਾ,
ਉਹ ਪਾਣੀ
ਦੋ ਪਿਆ
ਤੂੰ ਕਰ, ਤੂੰ ਸਾਹਮਣੇ ਖੁੱਲੇ ਦਿਲ ਬਣਾ ਕੇ
ਦੀ ਲੋੜ ਹੀ ਨਹੀਂ।
ਲੱਸੀ ਪਿਆ ਦੇ।
ਵੀਡੀਓ ਤਰੀਕੇ
ਬੇਨਤੀ ਇਦਾਂ ਵੀ ਇਹਨਾਂ ਨੂੰ ਨਾ ਪਿੱਛੇ ਸਾ ਜਦੋਂ ਉਹਦੇ ਲਈ ਨਹੀਂ ਮਨਜ਼ੂਰੀ ਦੀ ਲੋੜ, ਪੱਥਰ ਲਾਉਣ ਦੀ ਨਹੀਂ ਮਨਜ਼ੂਰੀ।
ਮਨਜ਼ੂਰੀ ਦੀ ਗੱਲ ਹੀ ਕੋਈ ਨਹੀਂ, ਉਹਦੇ ਮੈਟਰ ਹੀ ਕੋਈ ਨਹੀਂ ਫੌਜ ਦੀ ਮਨਜ਼ੂਰੀ ਦਾ।
ਉਹਦੇ ਨਹੀਂ ਤੁਹਾਨੂੰ ਉਹ ਗੱਲ ਹੋਰ ਕਹਿੰਦੇ ਸਾਨੂੰ ਹੋਰ ਕਹਿੰਦੇ, ਜਦੋਂ ਸਰਕਾਰਾਂ ਦੀਆਂ ਮੀਟਿੰਗਾਂ ਹੁੰਦੀਆਂ, ਜਿੰਨਾ ਚਿਰ ਸਰਕਾਰ ਨਹੀਂ ਪੂਰੀ ਉਹ ਸਾਨੂੰ ਮਿਲਦੀ ਨਹੀਂ।
ਫੜ ਲਿਓ ਤੁਸੀਂ ਵੈਸੇ। ਮੇਰਾ ਹਾਲ ਮੇਰਾ ਫੜ ਲਿਓ ਤੇ ਮੈਂ ਤੁਹਾਨੂੰ ਕਰ ਲਾਂਗਾ ਬਾਈਟ।
ਪੈਸੇ ਸਾਡੇ ਕੋਲ ਆ ਗਏ ਪੱਥਰ ਦੇ, ਪੈਸੇ ਦੀ ਕੋਈ ਗੱਲ ਨਹੀਂ, ਪੈਸੇ ਸਾਡੇ ਡਿਪਾਰਟਮੈਂਟ ਨੇ ਰੱਖੇ ਆ ਔਰ ਅੱਗੇ ਵੀ ਲਾਉਣ ਦੇ ਅਸੀਂ ਦਰਿਆ ਤੇ।
ਧਾਲੀਵਾਲ ਸਾਹਿਬ, ਉਹ ਜਿਹੜਾ ਪਰਲੇ ਬੰਨੇ ਆ ਨਾ ਠੋਕਰਾਂ ਦੋਵੇਂ ਬੰਨੇ, ਜਿਹੜੀਆਂ ਧਰਮਕੋਟ ਪੱਤਨ ਦੇ ਸਾਹਮਣੇ, ਉੱਥੇ ਤੇ ਅੱਗੇ ਪੱਥਰ ਲੱਗਾ ਬੜਾ, ਉੱਥੇ ਹੋਰ ਥੋੜਾ ਜਿਹਾ ਉਰਾਂ ਲੱਗਣਾ ਵਾ ਢੋਲੇ ਬੋਲੇ ਦੇ ਤੇ ਸਾਹਮਣੇ ਕੁਛ।
ਹਾਂ ਹਾਂ ਹਾਂ
ਤੁਸੀਂ ਜੇ ਤੇ ਉਹ ਜਾਂ ਤਾਂ ਲੋਕੇਸ਼ਨ ਹੀ ਵੇਖੀ ਹੋਣੀ, ਜਾਂ ਤਾਂ ਲੋਕੇਸ਼ਨ ਵੇਖੀ
ਹਾਂ, ਕਿੰਨਾ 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 ਕਿੰਨਾ
ਉਹ ਬਹੁਤ ਜ਼ਿਆਦਾ ਨਹੀਂਗਾ, ਹੋਰ ਅਬੈਟਮੈਂਟ ਲੱਗਣੀ ਆ, ਉਹ ਤੁਸੀਂ ਅਫਸਰਾਂ ਨੂੰ ਕਹੋ ਆਪੇ ਮੇਜਰਮੈਂਟ ਕਰ ਲੈਣਗੇ।
ਕਿੰਨੇ ਕਿਲੋਮੀਟਰ ਅੱਧਾ ਕਿਲੋਮੀਟਰ?
ਉਹ ਉਹਦੇ ਉਹਦੇ ਜੇਕਰ ਉਹ ਬਣ ਜਾਂਦਾ ਨਾ ਪੱਕਾ, ਤੇ ਇੱਧਰ ਨੂੰ ਪਾਣੀ ਨਹੀਂ ਆਉਂਦਾ।
ਧਰਮਕੋਟ ਪੱਤਨ ਤੋਂ ਗਾਂਹ ਜਿਹੜਾ ਪਾੜ ਪਿਆ ਸੀ ਪਿਛਲੀ ਵਾਰੀ, ਜਿੱਥੋਂ ਪਾੜ ਪੈ ਕੇ ਤੇ ਇੱਥੇ ਮਾਰ ਆਉਂਦੀ ਆ, ਉਹ ਪਾੜ ਪੈ ਕੇ ਨਾ ਉੱਤੋਂ ਦੀ ਤੇ ਇੱਥੇ ਮਾਰ ਆਉਂਦੀ ਆ।
ਇਹ ਸਰ ਸਹਾਰਨ ਪੱਤਨ ਜਾਏ ਤਾਂ ਵੀਹਾਂ ਬਾਈਆਂ ਪਿੰਡਾਂ ਨੂੰ ਫਾਇਦਾ ਹੁੰਦਾ।
ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ। ਨਹੀਂ, ਫੌਜ ਦਾ ਕੋਈ ਮੈਟਰ ਨਹੀਂ ਗਾ।
ਇਹ ਬੜੀ ਤਗੜੀ ਗੱਲ ਹੈ ਤੁਹਾਡੇ ਵਾਸਤੇ।
ਸੁਣੋ, ਫੌਜ ਦੀਆਂ ਫੌਜ ਦੀਆਂ ਪੰਜ ਕਲਾਈਆਂ ਤੇ ਗੱਲ ਇੱਕ ਵਾਰ ਉੱਥੋਂ ਫੌਜ ਦੀਆਂ ਚੌਂਕੀਆਂ ਰੁੜ ਗਈਆਂ, ਪੱਥਰ ਮੈਂ ਲਵਾਉਣ ਡਿਆ ਉੱਥੇ, ਸਭ ਕੁਝ ਮੈਂ ਲਵਾਉਣ ਡਿਆ।
ਹਾਂਜੀ, ਰੁੜ ਗਈਆਂ।
ਜਿੰਨਾ ਉਹਨਾਂ ਦੇ ਪਿਓ ਦੇ ਪੁੱਤਾਂ ਨੇ ਮੇਰੇ ਤਰਲੇ ਕਢਾਏ ਫੌਜ ਵਾਲੇ, ਬਾਰਡਰ ਤੇ ਆਓ, ਵੇਖੋ ਉੱਥੇ ਉਹਨਾਂ ਦੀ ਚੌਂਕੀ ਵੀ ਰੁੜ ਗਈ ਵਿੱਚ।
ਹਾਂਜੀ, ਰੁੜ ਗਈ।
ਇਦਾਂ ਹੀ ਕੋਟ ਰਜਾ ਤੇ ਉਹਨਾਂ ਦੀ ਚੌਂਕੀ ਰੁੜ ਗਈ, ਉਹ ਵੀ ਮੈਂ ਮਨਜ਼ੂਰੀ ਵਾਸਤੇ ਭੇਜਿਆ।
ਹਾਂਜੀ, ਠੀਕ ਹੈ।
ਸਮਝਦੇ ਕਿ ਗੱਲ? ਆਪਾਂ ਉਹਨਾਂ ਦੀ ਮਨਜ਼ੂਰੀ ਤੋਂ ਬਿਨਾਂ ਨਹੀਂ ਲਾ ਸਕਦੇ।
ਹਾਂਜੀ,
ਸਾਡੇ ਕੋਲ ਪੈਸੇ ਹੈਗੇ ਆ, ਪੈਸੇ ਦੀ ਨਹੀਂ ਕੋਈ ਪ੍ਰੋਬਲਮ, ਪੈਸੇ ਇਹਦੇ ਲਈ ਵਾਧੂ ਨੇ, ਪੈਸੇ ਤਾਂ ਅਸੀਂ ਡੀਸੈਲਟਿੰਗ ਕਰਨੀ ਚਾਹੁੰਦੇ ਹਾਂ।
ਬਿਲਕੁਲ ਬਿਲਕੁਲ। ਥੋੜ੍ਹਾ ਮਗਰ ਮਗਰ ਹੋ ਗਏ ਸਰ, ਥੋੜ੍ਹਾ ਥੋੜ੍ਹਾ ਜਿਹਾ ਮਗਰ ਹੋ ਕੇ ਕਰਵਾ ਦਿਓ।
ਉਹ ਲੱਗੇ ਆ, ਮੈਂ ਤਾਂ ਮਗਰ ਹੀ ਰਹਿੰਦਾ, ਇਹ ਲੀਡਰ ਢਿੱਲੇ ਪੈ ਜਾਂਦੇ।
ਉਹ ਉਹ ਜਿਹੜਾ ਉਹ ਉਹਦੇ ਤੇ ਇੱਕ ਵਾਰੀ ਗੌਰ ਕਰੋ।
ਦਰਿਆ ਦੇ ਕੰਢੇ ਤੇ ਗੁਰਦਾਸਪੁਰ ਤੇ ਅੰਮ੍ਰਿਤਸਰ ਦੀ ਹੱਦ ਹੈ।
ਇੱਥੇ ਅਸੀਂ ਇਸ ਕਰਕੇ ਪਹੁੰਚੇ ਹਾਂ ਕਿ ਇਹ ਇੱਕ ਦਸ ਕਿਲੋਮੀਟਰ ਦਾ ਟੋਟਾ ਸੀਗਾ, ਘੋਨੇਵਾਲ ਤੋਂ ਲੈ ਕੇ ਕਾਸੋਵਾਲ ਤੱਕ, ਚੌਕੀ ਬੀਐਸਐਫ ਦੀ ਚੌਕੀ ਉੱਥੋਂ ਉੱਥੋਂ ਤੱਕ। ਇਹ ਜਦੋਂ ਹੜ੍ਹ ਆਉਂਦਾ ਸੀ, ਹਰ ਸਾਲ ਇੱਥੇ ਬਹੁਤ ਨੁਕਸਾਨ ਹੋ ਜਾਂਦਾ ਸੀਗਾ। ਇੱਥੇ ਪੁਲ ਬੜਾ ਨਿੱਕਾ ਸੀਗਾ। ਇੱਕ ਅਸੀਂ ਇਹ ਪੁਲ ਬਣਾ ਰਹੇ, ਮੈਂ ਪੁਲ ਵੇਖਣ ਆਇਆ ਸੀ ਕਿਉਂਕਿ ਅੱਗੇ ਫੇਰ ਮੀਂਹ ਦਾ ਟਾਈਮ ਜਿਹੜਾ ਆ ਗਿਆ। ਅਸੀਂ ਐਕਚੁਅਲੀ ਹੁਣ ਤੱਕ ਇਹਨੂੰ ਕੰਪਲੀਟ ਕਰ ਦੇਣਾ ਸੀ, ਪਰ ਇੱਕ ਦੋ ਕਿਸਾਨਾਂ ਦੇ ਕੇਸ ਜਿਹੜੇ ਉਹ ਕੋਰਟ ਚੱਲ ਗਏ, ਉਹਦੇ ਕਰਕੇ ਥੋੜਾ ਲੇਟ ਹੋ ਗਿਆ। ਸੋ ਮੈਂ ਉਹ ਦੇਖਣਾ ਆਇਆ, ਮੈਂ ਤੋੜ ਚੱਲਿਆ, ਕਾਸੋਵਾਲ ਚੱਲਿਆ। ਸੜਕ ਜਿਹੜੀ ਦੋਵੇਂ ਪਾਸੇ ਦੇ ਪੁਲ ਜਿਹੜਾ, ਇਹਦਾ ਕਿੰਨਾ ਕੁ ਕੰਮ ਹੋ ਗਿਆ, ਕਿਉਂਕਿ ਮੈਂ ਅਧਿਕਾਰੀਆਂ ਨੂੰ ਨਾਲ ਲਿਆਂਦਾ ਕਿ ਜਿਹੜੀ ਸੜਕ ਹੈ, ਚਲੋ ਪੁਲ ਤੇ ਜੇ ਟਾਈਮ ਲੱਗੂ, ਹੁਣ ਮਹੀਨਾ ਦੋ ਮਹੀਨੇ ਲੱਗਣਗੇ ਜੇ, ਪਰ ਜਿਹੜੀ ਸੜਕ ਆ ਉਹ ਆਪਾਂ ਚਾਹੁੰਦੇ ਹਾਂ ਕਿ ਮੀਂਹ ਤੋਂ ਪਹਿਲਾਂ ਪਹਿਲਾਂ ਕੰਪਲੀਟ ਹੋ ਜਾਏ, ਨਹੀਂ ਤੇ ਜਿਹੜਾ ਉੱਤੇ ਬੱਜਰ ਵਗੈਰਾ ਪਿਆ ਉਹ ਖਰਾਬ ਹੋ ਜਾਊਗਾ। ਸੋ ਜਦੋਂ ਇਹ ਬਣ ਗਿਆ ਤੇ ਜਿੱਥੇ ਬੀਐਸਐਫ ਨੂੰ, ਫੌਜ ਨੂੰ ਇਹਦਾ ਬੜਾ ਫਾਇਦਾ ਹੋਊਗਾ, ਉੱਥੇ ਰਾਵੀ ਦਰਿਆ ਤੋਂ ਪਾਰ ਜਿਹੜੇ ਸਾਡੇ ਕਿਸਾਨ ਨੇ, ਸਾਡੇ ਜਿਹੜੇ ਪਿੰਡ ਹੈ, ਕੁਝ ਪਿੰਡ ਸਾਡੇ ਗੁਰਦਾਸਪੁਰ ਦੇ ਆ, ਇੱਧਰ ਸਾਡੀ ਪੈਲੀ ਆ ਮਤਲਬ ਅੰਮ੍ਰਿਤਸਰ ਦੀ, ਸੋ ਉਹਨਾਂ ਕਿਸਾਨਾਂ ਨੂੰ, ਸੈਂਕੜੇ ਕਿਸਾਨਾਂ ਨੂੰ ਜਿਹੜਾ ਇਹਦਾ ਫਾਇਦਾ ਹੋਊਗਾ, ਇਸ ਕਰਕੇ ਅਸੀਂ
ਬੀਐਸਐਫ ਦੀਆਂ ਚੌਕੀਆਂ ਹਰ ਵਾਰੀ ਪਾਣੀ 'ਚ ਰੁੜ ਜਾਂਦੀਆਂ।
ਨਹੀਂ ਨਹੀਂ ਅਸੀਂ ਪ੍ਰਬੰਧ ਕਰ ਰਹੇ ਚਾਰ ਵੇਲੇ ਹੱਥਾਂ ਤੇ ਕਰ ਰਹੇ। ਬੀਐਸਐਫ ਦੀਆਂ ਚੌਂਕੀਆਂ ਦੇ ਲਾਗੇ, ਮੋਸਟਲੀ ਜ਼ਿਆਦਾ ਚੌਂਕੀਆਂ ਦੇ ਲਾਗੇ ਅਸੀਂ ਜਿਹੜਾ ਉਹ ਪੱਥਰ ਵਗੈਰਾ ਲਵਾ ਰਹੇ ਹਾਂ ਕਿ ਚੌਂਕੀਆਂ ਬਚ ਜਾਣ, ਨੁਕਸਾਨ ਨਾ ਹੋਵੇ। ਸੋ ਸਾਡੀ ਕੋਸ਼ਿਸ਼ ਹੈ ਕਿ ਚਾਹੇ ਬੀਐਸਐਫ ਦੀਆਂ ਚੌਂਕੀਆਂ, ਚਾਹੇ ਫੌਜ ਦੀਆਂ, ਚਾਹੇ ਸਿਵਲ ਦੀਆਂ, ਵੀ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ। ਇਸ ਕਰਕੇ ਮੈਂ ਅੱਜ ਇਹ ਵੇਖਣ ਆਇਆ ਤੋੜ, ਕਿਉਂਕਿ ਇਹ ਕੰਮ ਜਿਹੜਾ ਮੈਨੂੰ ਮਤਲਬ ਲੱਗਦਾ ਹੈ ਕਿ ਕਿਉਂਕਿ ਅੱਗੇ ਮਹੀਨਾ ਰਹਿ ਗਿਆ ਸਾਰਾ, ਮੌਨਸੂਨ ਆ ਜੂਗੀ, ਫਿਰ ਸਾਨੂੰ ਪ੍ਰੋਬਲਮ ਆਊਗੀ। ਅੱਜ ਕੱਲ੍ਹ ਪਹਿਲਾਂ ਹੀ ਡੈਮਾਂ 'ਚ ਪਾਣੀ ਬਹੁਤ ਆ ਗਿਆ, ਗਰਮੀ ਕਰਕੇ ਉੱਤੇ ਬਰਫ਼ ਬਹੁਤ ਪਿਘਲੀ ਹੈ। ਸੋ ਉਹਦੇ ਪ੍ਰਬੰਧ ਦੇਖਣ ਵਾਸਤੇ ਮੈਂ ਆਇਆ।
ਬਾਈ ਇਲੈਕਸ਼ਨ ਆ ਰਹੀ ਹੈ, ਸਾਰੀ ਪਾਰਟੀਆਂ ਅੱਡੀ ਚੋਟੀ ਦਾ ਜ਼ੋਰ ਲਗਾ ਰਹੀਆਂ ਨੇ। ਆਮ ਆਦਮੀ ਪਾਰਟੀ ਦਾ ਕੀ ਸਟੈਂਡ?
ਜਦ ਸਟੈਂਡ ਕਾਹਦਾ, ਲੜ ਰਹੇ ਹਾਂ ਸਵੇਰ ਤੋਂ ਉੱਥੇ ਡੇਰਾ ਆਪਣਾ ਤੇ ਲੜਾਂਗੇ। ਆਪਣਾ ਕੈਂਡੀਡੇਟ ਰਮਿੰਦਰ ਭਗਤ ਜੀ ਬਹੁਤ ਵਧੀਆ ਨੇ, ਇਲੈਕਸ਼ਨ ਪਾਰਟੀ ਜਿੱਤੂਗੀ, ਕੋਈ ਚੱਕਰ
ਜਿਹੜੇ ਵੀ ਨੌਜਵਾਨ ਪੰਜਾਬ ਜਾਂ ਪੰਜਾਬ ਦੇ ਬਾਹਰੀ ਰਾਜਾਂ ਤੋਂ ਰੂਸ ਜਾ ਰਹੇ ਨੇ, ਉਹਨਾਂ ਨੂੰ ਜਬਰਨ ਜਿਹੜਾ ਆ ਉਹ ਫੌਜ 'ਚ ਭਰਤੀ ਕੀਤਾ ਜਾ ਰਿਹਾ, ਨਹੀਂ ਤਾਂ ਜੇਲ੍ਹਾਂ 'ਚ ਸੁੱਟਿਆ ਜਾ ਰਿਹਾ।
ਨਹੀਂ। ਨਹੀਂ, ਕੁਛ ਤਾਂ ਮਤਲਬ ਇੱਦਾਂ ਦੀ ਘਟਨਾ ਹੋਈ ਆ, ਪਰ ਹੁਣੇ ਇੱਕ ਅੰਮ੍ਰਿਤਸਰ ਦਾ ਨੌਜਵਾਨ ਦੀ ਘਟਨਾ ਤੇ ਮੈਂ ਗਿਆ ਸੀਗਾ, ਉੱਥੋਂ ਵੀ ਸਾਰਾ ਪਤਾ ਕੀਤਾ। ਕੁਛ ਆਪਣੇ ਮੁੰਡੇ ਜਿਹੜੇ ਨਾ ਉਹ ਕਾਲਾਪਨ ਕਰ ਜਾਂਦੇ, ਆਪ ਇੱਥੋਂ ਜਾ ਕੇ ਸਿੱਧਾ ਭਰਤੀ ਹੋ ਜਾਂਦੇ। ਹੁਣ ਜੋ ਸਾਡੇ ਕੋਲ ਰਿਪੋਰਟਾਂ ਆਈਆਂ ਕਿ ਮੁੰਡੇ ਆਪ, ਮੇਰੀ ਬੇਨਤੀ ਹੈ ਕਿ ਤੁਸੀਂ ਜਾਓ ਯਾਰ, ਕੋਈ ਗੱਲ ਨਹੀਂ, ਪਰ ਤੁਹਾਨੂੰ ਪਤਾ ਕਿ ਤੁਸੀਂ ਜੇ ਇਸ ਵੇਲੇ ਉੱਥੇ ਰਸ਼ੀਆ ਦੀ ਫੌਜ ਦੇ ਵਿੱਚ ਭਰਤੀ ਹੋ ਗਏ ਤੇ ਯੂਕਰੇਨ ਵਾਲੀ ਜੰਗ ਦੇ ਵਿੱਚ ਉਹ ਧੱਕ ਦਿੰਦੇ ਅਗਲੇ ਪਾਸੇ ਲਾ, ਚਾਰ ਪੰਜ ਮਹੀਨੇ ਪਿੱਛੇ ਰੱਖਦੇ ਆ, ਫਿਰ ਉਹ ਅੱਗੇ ਲੈ। ਸੋ ਜਿਹੜੇ ਏਜੰਟ ਇਹ ਕੰਮ ਕਰ ਰਹੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਾਂਗੇ, ਪਰ ਮੁੰਡਿਆਂ ਨੂੰ ਆਪਣੇ ਆਪ ਜਾ ਕੇ ਮੇਰਾ ਖਿਆਲ ਹੈ ਫੌਜ ਦੀ ਮਤਲਬ ਉਹ ਜਿਹੜੀ ਭਰਤੀ ਆ ਰਸ਼ੀਆ ਦੀ, ਉਹਦੇ ਚ ਨਹੀਂ ਹੋਣਾ।
ਨੌਜਵਾਨਾਂ ਨੂੰ ਭਰਮਾਇਆ ਜਾ ਰਿਹਾ ਕਿ ਤੁਹਾਨੂੰ ਪੱਕੇ ਕਰ ਦਿੱਤਾ ਜਾਏਗਾ ਉੱਥੇ, ਜੇਕਰ ਤੁਸੀਂ ਜਾਂਦੇ ਹੋ ਬਾਅਦ ਚੋਂ ਤੁਹਾਨੂੰ ਪੀਆਰ ਵੀ ਉੱਧਰ ਦੀ ਮਿਲ ਜਾਏਗੀ।
ਸਰ, ਹਿਮਾਚਲ ਦੇ ਵਿੱਚ।
ਕੇਸ ਵੇਖਣ ਨੂੰ ਮਿਲਦੇ ਆ, ਵੇਖੋ ਆਪਣਾ ਜੋ ਆਪਣਾ ਚੌਵੀ ਸਾਲ ਦਾ ਨੌਜਵਾਨ ਜਿਹੜਾ ਸੀਗਾ, ਸਤਾਹਠ ਸਾਲ ਦੀ ਉਮਰ ਦਾ ਬਾਬਾ ਬਣ ਕੇ ਜਿਹੜਾ ਕੈਨੇਡਾ ਜਾਣ ਦੀ ਤਿਆਰੀ ਸੀ, ਉਹ ਵੀ ਫੜਿਆ ਗਿਆ। ਸੋ ਇਸ ਤਰੀਕੇ ਦੇ ਕੇਸ ਸਾਹਮਣੇ ਆਉਂਦੇ ਆ।
ਇਹ ਤਾਂ ਸਰ ਦੇਖੋ, ਆਪਣੇ ਬੰਦੇ ਜਿਹੜੇ ਆ, ਪਤਾ ਨਹੀਂ ਕੀ ਹੈ, ਮੈਂ ਵੀ ਇੱਥੇ ਰਿਹਾ, ਮੈਂ ਤੇ ਵਾਪਸ ਆ ਗਿਆ। ਆਪਣੇ ਲੋਕਾਂ ਦੇ ਮਨ 'ਚ ਬਹਿ ਗਿਆ ਕਿ ਸ਼ਾਇਦ ਉੱਥੋਂ ਦੀ ਉੱਥੋਂ ਦੀ ਕਿਰਤ ਕਮਾਈ ਬੜੀ ਸੌਖੀ ਹੈ ਤੇ ਭੱਜ ਕੇ ਉੱਥੇ ਚੱਲ ਜਾਂਗੇ ਤੇ ਪਤਾ ਨਹੀਂ ਕੀ ਹੈ। ਐਕਚੁਅਲੀ ਇੱਥੇ ਵੀ ਜੇ ਮਤਲਬ ਕੰਮ ਕਰੀਏ ਆਪਾਂ ਤੇ ਇੱਥੇ ਵੀ ਵਧੀਆ ਹੋ ਜਾਂਦਾ। ਸੋ ਮੇਰੀ ਮੇਰੀ ਬੇਨਤੀ ਇਹ ਹੈ ਕਿ ਜਾਓ ਗੱਲ, ਪਰ ਗੈਰ ਕਾਨੂੰਨੀ ਨਾ ਜਾਓ, ਗੈਰ ਕਾਨੂੰਨੀ ਨਹੀਂ ਜਾਣਾ, ਉਹ ਬਹੁਤ ਮਹਿੰਗੇ ਪੈਂਦੇ ਆਪਾਂ ਨੂੰ। ਗੈਰ ਕਾਨੂੰਨੀ ਢੰਗਾਂ ਨਾਲ ਕਿਸੇ ਨੂੰ ਪਾਰ ਨਹੀਂ ਜਾਣਾ ਚਾਹੀਦਾ, ਕਿਸੇ ਨੂੰ ਮਤਲਬ ਜਿਹੜਾ ਸੱਤ ਸਮੁੰਦਰਾਂ ਤੋਂ ਪਾਰ ਨਹੀਂ ਜਾਣਾ ਚਾਹੀਦਾ। ਉੱਦਾਂ ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਕਮਾਈ ਕਰਨੀ ਚਾਹੁੰਦੇ ਹੋ, ਠੀਕ ਹੈ, ਜਿੱਥੇ ਮਰਜ਼ੀ ਜਾਓ, ਸਾਰੇ ਸੰਸਾਰ ਦੇ ਦਰਵਾਜ਼ੇ ਖੁੱਲੇ ਆ, ਪਰ ਆਪਾਂ ਨੂੰ ਗੈਰ ਕਾਨੂੰਨੀ ਢੰਗਾਂ ਨਾਲ ਨਹੀਂ ਜਾਣਾ ਚਾਹੀਦਾ। ਇਹ ਮੈਂ ਮਤਲਬ ਸਭ ਨੂੰ ਬੇਨਤੀ।
ਸਰ, ਹਿਮਾਚਲ ਦੇ ਵਿੱਚ ਸਰ ਕੁੱਟਮਾਰ ਹੋ ਰਹੀ ਹੈ ਜੀ ਪੰਜਾਬੀਆਂ ਦੇ ਨਾਲ, ਗੱਡੀਆਂ ਦੀ ਭੰਨ ਤੋੜ ਹੋ ਰਹੀ ਹੈ, ਉਹਦੇ ਸੰਬੰਧ ਸਰ।
ਸਰ ਤੁਹਾਨੂੰ ਪਤਾ ਆਪਾਂ ਪਰਚਾ ਦਰਜ ਕੀਤਾ ਔਰ ਸੀਐਮ ਸਾਹਿਬ ਦੇ ਨਾਲ ਇੱਕ ਦੋ ਦਿਨ ਚ ਮੇਰੀ ਮੀਟਿੰਗ ਹੋਣ ਵਾਲੀ ਹੈ ਹਿਮਾਚਲ ਦੇ। ਉਹਨਾਂ ਨੇ ਆਪਣੇ ਆਪ ਹੀ, ਸੀਐਮ ਸਾਹਿਬ ਨੇ ਕਿੰਨਾ ਸਖਤ ਸਟੈਂਡ ਲਿਆ। ਜਿਹੜੀ ਡਲਹੌਜੀ ਦੇ ਵਿੱਚ ਘਟਨਾ ਹੋਈ ਹੈ ਕਵਲਜੀਤ ਸਿੰਘ ਉਹਨਾਂ ਦਾ, ਉਹਦੇ ਤੇ ਉਹਨਾਂ ਨੇ ਬੜੀ ਸਖਤ ਮਤਲਬ ਜਿਹੜਾ ਉੱਥੋਂ ਦੇ ਐਸਪੀ ਨੂੰ, ਚੰਬੇ ਦੇ ਐਸਪੀ ਨੂੰ ਜਿਹੜਾ ਉਹ ਬੜੇ ਸਖਤ ਹਦਾਇਤਾਂ ਕੀਤੀਆਂ, ਉਹਦੀ ਜਾਂਚ ਹੋ ਰਹੀ ਹੈ। ਔਰ ਉਹਨਾਂ ਨੇ ਸਾਨੂੰ ਕਿਹਾ ਕਿ ਅਸੀਂ ਉਹਨਾਂ ਦੇ ਖਿਲਾਫ ਪਰਚਾ ਕਰਾਂਗੇ ਜਿਹੜੇ ਬੰਦਿਆਂ ਨੇ ਇਦਾਂ।
ਸਰ, ਨਸ਼ੇ ਦੀ ਓਵਰਡੋਜ਼ ਨਾਲ ਸਤਾਰਾਂ ਦਿਨ ਸਤਾਰਾਂ ਮੌਤਾਂ ਹੋ ਗਈਆਂ ਸਰ, ਕੰਟਰੋਲ ਕਿਉਂ ਨਹੀਂ ਹੋ ਰਿਹਾ ਜੀ?
ਨਹੀਂ ਨਹੀਂ, ਹੋ ਜਾਊਗਾ ਜੀ, ਸਭ ਕੁਝ ਕੰਟਰੋਲ ਹੋ ਜਾਊਗਾ, ਤੁਸੀਂ ਘਬਰਾਓ।